ਜਦੋਂ ਅਮਰਜੋਤ ਨੂੰ ਬੇਬੀ ਹੋਣ ਵਾਲਾ ਸੀਗਾ ਤਾਂ ਉਹਨਾਂ ਦੀ ਗਾਇਕੀ ਨੂੰ ਖੜੋਤ ਆਉਣੀ ਸੀ ਉਹ 2 ਮਹੀਨੇ। ਲੋਕਾਂ ਨੂੰ ਇਹ ਸੀ ਵੀ 2-3 ਮਹੀਨੇ ਹੁਣ ਗਾਇਬ ਰਹਿਣਗੇ ਮਾਰਕੀਟ ਦੇ ਵਿੱਚੋਂ। ਬਹੁਤ ਸਾਰੇ ਕਲਾਕਾਰ ਉਹਨਾਂ ਦਿਨਾਂ 'ਚ ਔਖੇ ਵੀ ਸੀਗੇ amarjot chamkila, ਤੇ ਉਹ ਸੋਚਦੇ ਸੀ ਵੀ ਕਿਸੇ ਨਾ ਕਿਸੇ ਢੰਗ ਨਾਲ ਸੈੱਟ ਟੁੱਟੇ ਜਾਂ ਸੈੱਟ ਬਰਬਾਦ ਹੋਵੇ।
ਹੂੰ।
ਦਿਨਾਂ 'ਚ ਮੇਰੇ ਸਿਸਟਰ ਇਨ ਲਾ ਵੀ ਗਾਉਂਦੇ ਸੀਗੇ ਤੇ ਫਿਰ ਮੈਂ ਉਹਦਾ ਸੈੱਟ chamkila ਜੀ ਨਾਲ ਉਹਨਾਂ ਦਿਨਾਂ 'ਚ ਬਣਾਇਆ ਜਦੋਂ ਉਹਨਾਂ ਦੇ ਬੇਬੀ ਹੁੰਦਾ 2 ਮਹੀਨੇ 1.5 ਮਹੀਨਾ, ਤੇ ਕਿ ਉਹ ਮਾਰਕੀਟ 'ਚ ਬਹੁਤ ਘੱਟ ਵਿਚਰਦੇ ਸੀ, ਮਤਲਬ ਆਮ ਕਲਾਕਾਰਾਂ ਨੂੰ ਘੱਟ ਮਿਲਦੇ।
ਹੂੰ। ਜਿੱਥੇ ਲੋਕੀ chamkila ਨੂੰ ਸੁਣਦੇ ਸੀ, ਮੈਂ ਸੁਣਿਆ chamkila ਤੁਹਾਨੂੰ ਬਾਈ ਜੀ ਬਾਈ ਜੀ ਕਹਿੰਦਾ ਸੀ।
ਹਾਂ, ਮੈਂ ਅਦਬ ਕਰਦੇ ਨੇ ਜਿਹੜੇ ਚੰਗੇ ਲੋਕ ਹੁੰਦੇ ਆ, ਹਮੇਸ਼ਾ ਇੱਕ ਦੂਸਰੇ ਦਾ ਅਦਬ ਕਰਦੇ ਆ।
ਹੂੰ।
ਜੇ ਰਾਈਟਰ ਸ਼ਾਇਦ ਮੈਨੂੰ ਲੱਗਦਾ ਵੀ ਉਹ ਮੈਨੂੰ ਪਿਆਰ ਕਰਦੇ, ਸਤਿਕਾਰ ਦਿੰਦੇ ਸੀ। ਉੱਦਾਂ ਵੀ ਤਕਰੀਬਨ ਸਮੁੱਚੇ ਕਲਾਕਾਰਾਂ ਚੋਂ ਸਭ ਤੋਂ ਵੱਧ ਜਿਹੜਾ ਜਿਹਨੂੰ ਆਪਾਂ ਪਿਆਰ ਮੁਹੱਬਤ ਆਦਰ ਮਾਣ ਕਹਿ ਸਕਦੇ ਹਾਂ, ਕਿਸੇ ਨਾਲ ਤਾਂ ਬੰਦਾ ਮਿਲਦਾ ਵਰਤਦਾ ਹੀ ਹੈ।
ਹੂੰ।
ਬਸ਼ਰਤੇ ਕਿ ਉਹ ਮਾਰਕੀਟ 'ਚ ਬਹੁਤ ਘੱਟ ਵਿਚਰਦੇ ਸੀ, ਮਤਲਬ ਆਮ ਕਲਾਕਾਰਾਂ ਨੂੰ ਘੱਟ ਮਿਲਦੇ ਵਰਤਦੇ ਤਾਂ ਨਹੀਂ ਕੁਛ ਨਹੀਂ, ਇਹਨੂੰ ਕੀ ਕਹਿ ਸਕਦੇ ਹਾਂ ਵੀ ਕੁਛ ਸੁਭਾਅ ਵੀ ਹੁੰਦਾ, ਕੋਈ ਡਿਜ਼ਰਵ ਸੀ ਤੇ ਬੇਹੱਦ ਪੁੱਜ ਕੇ ਸਾਊ ਵੀ ਸੀਗਾ, ਬਹੁਤ ਹੀ ਗੱਲਬਾਤ ਨਹੀਂ ਸੀ ਕਰਦਾ ਕਦੇ ਵੀ, ਸ਼ਰੀਫ ਸੀਗਾ ਬਹੁਤ।
ਕੀ ਕਾਰਨ ਸੀ ਉਹਦਾ? ਹੂੰ। ਹੂੰ।
ਫਿਰ ਇਹ ਹੈ ਵੀ ਵੱਡੇ ਲੋਕਾਂ 'ਚ ਵਿਚਰਨਾ, ਵੱਡੇ ਲੋਕਾਂ 'ਚ ਖੜ੍ਹਨਾ, ਅਸੀਂ ਜਿਵੇਂ ਮੈਂ ਪਿੱਛੇ ਦੱਸਿਆ ਕਿ ਅਸੀਂ ਛੋਟਿਆਂ ਘਰਾਂ 'ਚ ਉੱਠੇ ਹੋਏ ਲੋਕ, ਉਹ ਸਮਾਂ ਵੀ ਬਹੁਤ ਅੱਜ ਤੋਂ 30-32 ਸਾਲ ਪਹਿਲਾਂ ਤੁਸੀਂ ਦੇਖੋ ਵੀ ਕਿਹੋ ਜਿਹਾ ਉਦੋਂ ਦੌਰ ਹੋਊਗਾ, ਬਿਲਕੁਲ ਸ਼ਰਮਾਕਲ ਸੁਭਾਅ ਦਾ ਵੀ ਬਹੁਤ ਸੀਗਾ। ਇਸ ਗੱਲ ਕਰਕੇ ਘੱਟ ਵਿਚਰਦਾ ਰਿਹਾ ਸਮੁੱਚੇ ਕਲਾਕਾਰਾਂ ਨਾਲ। ਮੇਰੇ ਨਾਲ ਮੁੱਢ ਤੋਂ ਹੀ ਵੀ ਅਸੀਂ ਇਕੱਠੇ ਸੀਗੇ, ਜਿਵੇਂ chamkila ਜੀ ਹੈ, ਸਰਦੂਲ ਸਿਕੰਦਰ ਸਾਹਿਬ ਤੇ ਲਵ ਜੰਜੂਆ, ਇਹ ਤਕਰੀਬਨ ਅਸੀਂ ਇੱਕ ਦੌਰ ਦੇ ਕਲਾਕਾਰ ਹਾਂ, ਇਹ ਇੱਕ ਸਮੇਂ ਦੇ ਕਲਾਕਾਰ ਹਾਂ, ਅਸੀਂ ਇਕੱਠਿਆਂ ਸਟਰਗਲ ਕੀਤਾ ਹੈ।
ਹੂੰ।
ਉਹ ਮੈਂ ਹਮੇਸ਼ਾ ਗੱਲ ਕਰਦਾ ਹੁੰਦਾ ਕਿ ਚੁਆਨੀ ਦੇ ਚੌਲਾਂ ਦੀ ਪਲੇਟ ਅਸੀਂ ਇਕੱਠਿਆਂ ਸਾਂਝੀ ਕਰਦੇ ਰਹੇ ਹਾਂ।
ਹੂੰ। ਹਾਂ।
ਸਾਡਾ ਇਸ ਤਰ੍ਹਾਂ ਇੰਨਾ ਕੁ ਨੇੜਿਓਂ ਸੀਗਾ।
ਤੁਸੀਂ ਕਿਹਾ ਲੋਕਾਂ ਨਾਲ ਘੱਟ ਵਿਚਰਦੇ ਸੀ, ਘੱਟ ਬੋਲਦੇ ਸੀ, ਪਰ ਤੁਹਾਡਾ ਇੱਕ ਉਹਨਾਂ ਨਾਲ ਬਹੁਤ ਕਰੀਬੀ ਦਾ ਰਿਸ਼ਤਾ ਸੀ। ਤੁਹਾਡੇ ਨਾਲ ਉਹ ਗੱਲਾਂ ਸਾਂਝੀਆਂ ਕਰਦੇ ਸੀ ਜੋ ਲੋਕਾਂ ਮੂਹਰੇ ਨਹੀਂ ਰੱਖ ਪਾਉਂਦੇ ਸੀ?
ਹਾਂ ਬੇਟਾ, ਹੁੰਦਾ ਵੀ ਹੈ ਜੀਵਨ ਦੇ ਵਿੱਚ।
ਹੂੰ।
ਦੇਖੋ ਜੀਵਨ ਹੈ ਜਿਹੜਾ ਇਹ ਬਹੁਤ ਉਤਰਾਅ ਚੜ੍ਹਾਅ ਦਾ ਨਾਮ ਹੈ ਜ਼ਿੰਦਗੀ, ਹੈ ਨਾ। ਦੁੱਖ ਤੇ ਸੁੱਖ, ਮਾਨ ਤੇ ਅਪਮਾਨ ਜੀਵਨ 'ਚ ਆਉਂਦੇ ਜਾਂਦੇ ਰਹਿੰਦੇ ਆ, ਤੇ ਉਹਨਾਂ ਨੂੰ ਫੇਸ ਕਰਨਾ, ਹੈ ਨਾ।
ਹੂੰ।
ਕੁਝ ਕੁ ਤਾਂ ਇਹੋ ਜਿਹੇ ਲੋਕ ਸੰਸਾਰ 'ਚ ਹੁੰਦੇ ਆ ਜਿਨ੍ਹਾਂ ਨੂੰ ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ, ਆਪਣੇ ਦਿਲ ਦੀ ਗੱਲ ਕਰਦੇ ਹਾਂ, ਦਿਲ ਦੀ ਸਾਂਝ ਪਾਉਂਦੇ ਹਾਂ।
ਹੂੰ।
ਜਿਵੇਂ ਫਰਜ਼ ਕਰੋ ਵੀ ਖੁਸ਼ੀ ਦੀ ਗੱਲ ਵੀ ਹੈ ਤੇ ਗਮੀ ਦੀ ਵੀ। ਜਦੋਂ ਅਮਰਜੋਤ ਨੂੰ ਬੇਬੀ ਹੋਣ ਵਾਲਾ ਸੀਗਾ ਤਾਂ ਉਹਨਾਂ ਦੀ ਗਾਇਕੀ ਨੂੰ ਖੜੋਤ ਆਉਣੀ ਸੀ ਉਹ 2 ਮਹੀਨੇ,
ਹੂੰ। ਹੂੰ।
ਭੈਣ ਜੀ ਦਾ ਕੰਮ ਨਹੀਂ ਸੀ ਕਰ ਸਕਦੇ। ਤੇ ਉਹਨਾਂ ਨੇ ਮੇਰੇ ਨਾਲ ਹੀ ਇਹ ਗੱਲ ਸਾਂਝੀ ਕੀਤੀ ਵੀ ਹਾਕਮ ਜੀ, ਔਰ ਬਾਕੀ ਤੁਸੀਂ ਇਹ ਵੀ ਦੇਖਦੇ ਹੋ ਵੀ ਜਿਹੜਾ ਸਮੁੱਚਾ ਆਲਾ ਦੁਆਲਾ ਹੁੰਦਾ ਵੀ ਜੈਲਸੀ ਫੀਲ ਕਰਦਾ ਹੈ। ਬਹੁਤ ਸਾਰੇ ਕਲਾਕਾਰ ਉਹਨਾਂ ਦੇ ਨਾਲ ਔਖੇ ਵੀ ਸੀਗੇ amarjot chamkila, ਤੇ ਉਹ ਸੋਚਦੇ ਸੀ ਵੀ ਕਿਸੇ ਨਾ ਕਿਸੇ ਢੰਗ ਨਾਲ ਸੈੱਟ ਟੁੱਟੇ ਜਾਂ ਸੈੱਟ ਬਰਬਾਦ ਹੋਵੇ।
ਹੂੰ। ਹੂੰ। ਹੂੰ।
ਇਹ ਵੀ ਜਦੋਂ ਅਮਰਜੋਤ ਦੇ ਬੇਬੀ ਹੋਣ ਵਾਲਾ ਸੀਗਾ ਤਾਂ ਲੋਕਾਂ ਨੂੰ ਇਹ ਸੀ ਵੀ 2-3 ਮਹੀਨੇ ਹੁਣ ਗਾਇਬ ਰਹਿਣਗੇ ਮਾਰਕੀਟ ਦੇ ਵਿੱਚੋਂ। ਬੜਾ ਵੱਡਾ ਅਸਰ ਹੁੰਦਾ ਹੈ ਮਾਰਕੀਟ 'ਚੋਂ 4 ਦਿਨ ਵੀ ਗਾਇਬ ਹੋ ਜਾਣਾ ਕਿਸੇ ਦਾ।
ਹੂੰ।
ਤੇ chamkila ਜੀ ਨੇ ਮੇਰੇ ਨਾਲ ਹੀ ਗੱਲ ਕੀਤੀ, ਕਹਿੰਦਾ ਬਾਈ ਜੀ ਵੀ ਕਿਵੇਂ ਕਰਨਾ ਚਾਹੀਦਾ, ਵੀ ਬੜਾ ਬੜਾ ਔਖਾ ਹੈਗਾ ਸਿਸਟਮ, ਮੇਰੇ ਤਾਂ ਕੋਈ ਸਮਝ ਨਹੀਂ ਆ ਰਹੀ।
ਹੂੰ।
ਕੀ ਕੀ ਕੀਤਾ ਜਾਵੇ। ਉਹਨਾਂ ਦਿਨਾਂ 'ਚ ਮੇਰੇ ਸਿਸਟਰ ਇਨ ਲਾ ਵੀ ਗਾਉਂਦੇ ਸੀਗੇ।
ਹੂੰ।
ਉਹਨਾਂ ਦਾ chamkila ਜੀ ਦੇ ਉਸਤਾਦ ਸੁਰਿੰਦਰ ਛਿੰਦਾ ਜੀ ਨਾਲ ਇੱਕ ਬੜਾ ਮਕਬੂਲ ਗੀਤ ਹੋਇਆ, ਹੱਥ ਘੁੱਟ ਲਿਆ ਜੇਠ ਨੇ ਚਾਹ ਦਾ ਗਲਾਸ ਫੜਾਉਂਦੀ ਦਾ।
ਹੂੰ।
ਤੇ ਫਿਰ ਮੈਂ ਉਹਦਾ ਸੈੱਟ chamkila ਜੀ ਨਾਲ ਉਹਨਾਂ ਦਿਨਾਂ 'ਚ ਬਣਾਇਆ, ਜਦੋਂ ਉਹਨਾਂ ਦੇ ਬੇਬੀ ਹੁੰਦਾ 2 ਮਹੀਨੇ 1.5 ਮਹੀਨਾ, ਜਿਹੜਾ ਹੀ ਉਹ ਉਹਨਾਂ ਦੀ ਗਾਇਕੀ ਉਹਨੂੰ ਸੰਭਾਲ ਕੇ ਰੱਖਿਆ। ਦੋਸਤਾਂ ਦਾ ਹੱਕ ਵੀ ਹੁੰਦਾ, ਭਰਾਵਾਂ ਦਾ ਫਰਜ਼ ਵੀ ਹੁੰਦਾ।
ਹੂੰ।
ਸੋ ਮੈਂ ਆਪਣਾ ਜਿਹੜਾ ਜੀਵਨ ਦਾ ਪਾਰਟ ਹੈ ਉਹਦਾ ਮੁਹੱਬਤ ਵਾਲਾ, ਉਹ ਪੂਰਾ ਸਹੀ ਢੰਗ ਨਾਲ ਨੇਪਰੇ ਚੜਾਇਆ। ਉਹਦੀ ਮੁਹੱਬਤ ਨੂੰ, ਉਹਦੀ ਗਾਇਕੀ ਨੂੰ ਕਹਿਣ, ਚਲੋ ਇਹ ਤਾਂ ਨਹੀਂ ਮੈਂ ਕਹਿ ਸਕਦਾ ਵੀ ਉਹਦੀ ਗਾਇਕੀ ਨੂੰ ਜਿੰਦਾ ਰੱਖਿਆ, ਉਹ ਪਰਮਾਤਮਾ ਵੱਲੋਂ ਬਹੁਤ ਵੱਡਾ ਕਲਾਕਾਰ ਸੀ, ਪਰ ਉਹ 'ਚ ਬਹੁਤ ਵੱਡਾ ਯੋਗਦਾਨ ਹੈ ਜਿਹੜਾ ਹਾਕਮ ਬਖਤਰੀ ਵਾਲੇ ਦਾ।